ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਦੇ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਕਿ ਸਿੱਖ ਪੰਥ ਦੇ ਇਤਿਹਾਸ ਨੂੰ ਕਿਵੇਂ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਜਾਂ ਸਿੱਖ ਵਿੱਦਿਅਕ ਵਿਕਾਸ ਲਈ ਸਿੱਖਾਂ ਵਿੱਚ ਦੀ ਵਿੱਦਿਆ ਦੀ ਅਹਿਮੀਅਤ। ਅੰਤ ਦੇ ਵਿੱਚ ਜਾਣਾਂਗੇ ਪੰਥਕ ਸਰਗਰਮੀਆਂ ਬੀਬੀ ਇਸ਼ਮੀਤ ਕੌਰ ਜੀ ਪਾਸੋਂ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਹਰਿਆਣਾ ਸਰਕਾਰ ਵੱਲੋਂ 25 ਜੂਨ 2025 ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੀ ਸ਼ਹੀਦੀ ਦਿਹਾੜੇ ਮੌਕੇ ਜਾਰੀ ਇਸ਼ਤਿਹਾਰ ਰਾਹੀਂ ਵੀਰ ਬੰਦਾ ਬੈਰਾਗੀ ਕਹਿਣ ਸਿੱਖ ਇਤਿਹਾਸ ਦੀ ਸੱਚਾਈ ਨੂੰ ਤੋੜ ਮਰੋੜਨ ਦੀ ਕੋਸ਼ਿਸ਼ ਹੈ। ਜਾਣਦੇ ਹਾਂ ਇਸ ਦੇ ਬਾਰੇ ਪ੍ਰੋਫੈਸਰ ਬਲਵਿੰਦਰ ਸਿੰਘ ਜੀ ਪਾਸੋਂ।
ਹਰਿਆਣਾ ਸਰਕਾਰ ਵੱਲੋਂ 25 ਜੂਨ 2025 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ ਮੌਕੇ ਜਾਰੀ ਇਸ਼ਤਿਹਾਰ ਵਿੱਚ ਉਹਨਾਂ ਨੂੰ ਵੀਰ ਬੰਦਾ ਬੈਰਾਗੀ ਕਹਿਣਾ ਸਿੱਖ ਸਿਧਾਂਤ ਦੀ ਸੱਚਾਈ ਨੂੰ ਤੋੜ ਮਰੋੜਨ ਦੀ ਇੱਕ ਕੋਸ਼ਿਸ਼ ਹੈ। ਇਸ ਇਸ਼ਤਿਹਾਰ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਹ ਕੋਈ ਨਵੀਂ ਗੱਲ ਨਹੀਂ, ਇਹ ਸਾਜ਼ਿਸ਼ਾਂ ਕਾਫੀ ਸਮੇਂ ਤੋਂ ਚੱਲੀਆਂ ਆ ਰਹੀਆਂ ਹਨ। ਇਹ ਕੋਸ਼ਿਸ਼ ਵਿਪਰਨੀ ਪ੍ਰਬੰਧ ਅਧੀਨ ਹੁੰਦੀਆਂ ਰਹੀਆਂ ਹਨ, ਪਰ ਅੱਜ ਜਦੋਂ ਸਿੱਖ ਪੰਥ ਦੀਆਂ ਸੰਸਥਾਵਾਂ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਤੇ ਸਿਰਫ ਬਿਆਨਬਾਜ਼ੀ ਕਰ ਰਹੀਆਂ ਹਨ, ਤਾਂ ਸਵਾਲ ਉੱਠਦਾ ਹੈ ਕਿ ਸਿੱਖ ਇਤਿਹਾਸ ਦੀ ਰਾਖੀ ਲਈ ਸਾਡੀਆਂ ਸੰਸਥਾਵਾਂ ਸਿਰਫ ਬੋਲਣ ਤੱਕ ਹੀ ਸੀਮਤ ਹਨ। ਅਜੇ ਤੱਕ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਹਰਿਆਣਾ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ। ਕੀ ਇਹ ਜਾਣਦੇ ਨਹੀਂ ਕਿ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਅੰਮ੍ਰਿਤ ਛਕ ਕੇ ਖਾਲਸਾ ਰਾਜ ਦੀ ਸਥਾਪਨਾ ਦੀ ਮਿਸਾਲ ਜਗਾਈ, ਨੂੰ ਬੈਰਾਗੀ ਦੀ ਪਛਾਣ ਨਾਲ ਜੋੜਨਾ ਸਿੱਖ ਸਿਧਾਂਤਾਂ ਅਤੇ ਉਹਨਾਂ ਦੀ ਮਹਾਨ ਸ਼ਹਾਦਤ ਦਾ ਅਪਮਾਨ ਹੈ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਮੁੱਦੇ ਉੱਪਰ ਬਿਆਨ ਦੇ ਕੇ ਖਾਨਾ ਪੂਰਤੀ ਕਰ ਲਈ ਹੈ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਵੰਸ਼ਜਾਂ ਦਾ ਰਿਆਸੀ ਡੇਰਾ, ਜਿਸ ਦਾ ਮੁਖੀ ਬਾਬਾ ਜਤਿੰਦਰਪਾਲ ਸਿੰਘ ਸੋਢੀ ਹੈ, ਇਸ ਮਸਲੇ ਤੇ ਚੁੱਪ ਕਿਉਂ ਹੈ? ਇਹ ਡੇਰਾ ਜੋ ਬਾਬਾ ਜੀ ਦੀ ਵਿਰਾਸਤ ਦਾ ਦਾਅਵੇਦਾਰ ਹੈ, ਨੇ ਇਸ ਸਾਜ਼ਿਸ਼ ਦੇ ਵਿਰੁੱਧ ਆਵਾਜ਼ ਕਿਉਂ ਨਹੀਂ ਉਠਾਈ? ਕੀ ਇਹ ਡੇਰਾ ਸਿੱਖ ਇਤਿਹਾਸ ਦੀ ਰਾਖੀ ਲਈ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈ? ਬਾਦਲ ਦਲ, ਸੁਖਬੀਰ ਬਾਦਲ, ਹਰਸਿਮਰਨ ਕੌਰ ਬਾਦਲ, ਦਲਜੀਤ ਸਿੰਘ ਚੀਮਾ ਸਮੇਤ ਡਰੱਗ ਦੋਸ਼ਾਂ ਦੇ ਕੇਸ ਵਿੱਚ ਫਸੇ ਮਜੀਠੀਆ ਵਿਰੁੱਧ ਸੜਕਾਂ ਉੱਪਰ ਉਤਰੀਆਂ ਪ੍ਰੈਸ ਕਾਨਫਰੰਸਾਂ ਕਰ ਰਿਹਾ, ਜਿਵੇਂ ਸਿੱਖ ਪੰਥ ਉੱਪਰ ਧਰਮ ਸੰਕਟ ਪੈ ਗਿਆ ਹੋਵੇ। ਪਰ ਖਾਲਸਾ ਰਾਜ ਦੇ ਬਾਨੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਿੰਦੂ ਕਰਾਰ ਦਿੱਤਾ ਜਾਵੇ ਤਾਂ ਇਹ ਐਕਸ ਉੱਪਰ ਬਿਆਨ ਜੋ ਜਾਰੀ ਕਰਕੇ ਆਪਣੇ ਆਪ ਨੂੰ ਪੰਥ ਹਿਤੈਸ਼ੀ ਸਮਝਣ ਦਾ ਭਰਮ ਪਾਲ ਰਹੇ ਹਨ। ਸ਼੍ਰੋਮਣੀ ਕਮੇਟੀ, ਅਕਾਲੀ ਦਲ, ਜਥੇਦਾਰ ਅਕਾਲ ਤਖਤ ਇਸ ਮਸਲੇ ਉੱਪਰ ਗੁਨਾਹਗਾਰ ਹਨ, ਜਿਨ੍ਹਾਂ ਹਰਿਆਣਾ ਸਰਕਾਰ ਨਾਲ ਇਸ ਮਸਲੇ ਉੱਪਰ ਗੱਲਬਾਤ ਨਹੀਂ ਕੀਤੀ। ਕੀ ਇਹਨਾਂ ਨੇ ਸਿੱਖ ਧਰਮ ਨੂੰ ਖਤਮ ਕਰਨ ਦੀ ਸੁਪਾਰੀ ਲਈ ਹੋਈ ਹੈ? ਇਹ ਆਪਣੇ ਮਹਾਨ ਖਾਲਸਾ ਵਾਰੀਅਰ ਬਾਬਾ ਬੰਦਾ ਸਿੰਘ ਬਹਾਦਰ ਉੱਪਰ ਚੁੱਪ ਹਨ, ਜਿਸ ਨੇ ਸਿੱਖ ਪੰਥ ਨੂੰ ਰਾਜ ਕਰਨ ਦੀ ਜਾਚ ਦੱਸੀ, ਰਾਜਨੀਤੀ ਸਿਖਾਈ। ਇਸ ਮਹਾਨ ਵਾਰੀਅਰ ਰਾਹੀਂ ਸਿੱਖਾਂ ਨੂੰ ਗਿਆਨ ਹੋਇਆ ਕਿ ਗੁਰੂ ਨੇ ਸਾਨੂੰ ਮਨੁੱਖਤਾ ਦੇ ਭਲੇ ਲਈ ਰਾਜ ਕਰਨ ਲਈ ਪੈਦਾ ਕੀਤਾ ਹੈ। ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਅੰਮ੍ਰਿਤ ਛਕ ਕੇ ਖਾਲਸਾ ਪੰਥ ਦੀ ਨੀਂਹ ਮਜ਼ਬੂਤ ਕੀਤੀ, ਸਿੱਖਾਂ ਦਾ ਇੱਕ ਅਜਿਹਾ ਸੂਰਜ ਹਨ ਜਿਸ ਦੀ ਰੋਸ਼ਨੀ ਨੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਉਹ ਸਿਰਫ ਸੂਰਮਾ ਨਹੀਂ ਸਨ, ਸਗੋਂ ਖਾਲਸਾ ਰਾਜ ਦੇ ਸਿਰਜਣਹਾਰ ਸਨ। ਸਰਹੰਦ ਦੀ ਜਿੱਤ, ਜ਼ਮੀਨਾਂ ਦੀ ਵੰਡ, ਗੁਰੂ ਦੇ ਸਿੱਕੇ ਦਾ ਪ੍ਰਚਾਰ, ਇਹ ਸਭ ਉਸ ਮਹਾਨ ਸੂਰਮੇ ਦੀ ਗਵਾਹੀ ਦਿੰਦੇ ਹਨ ਜਿਸ ਨੇ ਸਿੱਖ ਸਿਧਾਂਤਾਂ ਨੂੰ ਜੀਵਨ ਦੀ ਸਾਹਸੀ ਜੰਗ ਵਿੱਚ ਉਤਾਰਿਆ। ਪਰ ਅੱਜ ਜਦੋਂ ਹਰਿਆਣਾ ਸਰਕਾਰ ਵਰਗੀਆਂ ਸੰਸਥਾਵਾਂ ਉਸ ਸੂਰਮੇ ਨੂੰ ਬੈਰਾਗੀ ਦੀ ਪਛਾਣ ਨਾਲ ਜੋੜ ਰਹੀਆਂ ਹਨ, ਤਾਂ ਇਹ ਸਿਰਫ ਸਿੱਖ ਇਤਿਹਾਸ ਨਾਲ ਖਿਲਵਾੜ ਨਹੀਂ, ਸਗੋਂ ਗੁਰੂ ਦੀ ਸੱਚੀ ਟਕਸਾਲ ਘੜੀਏ ਸ਼ਬਦ ਸੱਚੀ ਟਕਸਾਲ ਵਿੱਚ ਘੜੇ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਤੋਹੀਨ ਹੈ। ਜੇ ਅਸੀਂ ਇਤਿਹਾਸ ਦੇ ਪੰਨਿਆਂ ਤੇ ਨਜ਼ਰ ਮਾਰੀਏ ਤਾਂ ਅਮਰਨਾਮਾ ਦੇ ਕਰਤਾ ਨਥਮਲ ਢਾਡੀ ਸਪਸ਼ਟ ਕਰਦੇ ਹਨ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਮਾਧੋ ਦਾਸ ਸਨ, ਉਦਾਸੀ ਸਾਧੂ ਸਨ। ਗੁਰੂ ਦੀਆਂ ਸਾਖੀਆਂ ਅਨੁਸਾਰ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਸਭ ਤੋਂ ਪਹਿਲਾਂ ਉਦਾਸੀ ਗੁਰੂ ਜਾਨਕੀ ਦਾਸ ਦੇ ਡੇਰੇ ਤੇ ਮਿਲੇ ਤੇ ਗੁਰੂ ਤੋਂ ਪ੍ਰਭਾਵਿਤ ਹੋਏ। ਉਹ ਗੁਰੂ ਜੀ ਦੀ ਸੰਗਤ ਵਿੱਚ ਰਹਿੰਦੇ ਹੋਏ ਸਿੱਖੀ ਦੇ ਰੰਗ ਵਿੱਚ ਰੰਗੇ ਗਏ। ਕੁਝ ਸਮੇਂ ਬਾਅਦ ਗੁਰੂ ਜੀ ਨਾਲ ਨਾਂਦੇੜ ਵਿਖੇ ਮਾਧੋ ਦਾਸ ਨਾਲ ਮੁਲਾਕਾਤ ਹੋਈ। ਉਦੋਂ ਮਾਧੋ ਦਾਸ ਤਾਂਤਰਿਕ ਡੇਰਾ ਸੰਭਾਲੀ ਬੈਠਾ ਸੀ। ਉਸ ਨੂੰ ਕਿਸੇ ਡੇਰੇ ਤੋਂ ਮੁਕਤੀ ਨਾ ਮਿਲੀ। ਗੁਰੂ ਗੋਬਿੰਦ ਸਿੰਘ ਜੀ ਨਾਲ ਇਸ ਡੇਰੇ ਵਿੱਚ ਮਿਲਣੀ ਦੌਰਾਨ ਮਾਧੋ ਦਾਸ ਦੇ ਮੂੰਹੋਂ ਨਿਕਲਿਆ ਸੀ, "ਹੇ ਸਤਿਗੁਰੂ ਜੀ, ਮੈਂ ਤੇਰਾ ਬੰਦਾ ਹਾਂ, ਮੈਨੂੰ ਜੀਵਨ ਮੁਕਤ ਕਰ।" ਇਹ ਸ਼ਬਦ ਸਿਰਫ ਸ਼ਰਧਾ ਦੀ ਗਵਾਹੀ ਨਹੀਂ ਸਨ, ਸਗੋਂ ਉਸ ਦੀ ਸਿੱਖੀ ਦੀ ਪਛਾਣ ਸਨ, ਗੁਰੂ ਨਾਲ ਮੁਹੱਬਤ ਦੀ ਉਚੇਰੀ ਗਵਾਹੀ ਸਨ। ਇਹ ਉਹ ਮਾਰਗ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਮੁਗਲ ਰਿਪੋਰਟਾਂ ਵਿੱਚ ਵੀ ਬਾਬਾ ਜੀ ਨੂੰ ਨਾਨਕ ਪ੍ਰਸਤ ਕਿਹਾ ਗਿਆ, ਗੁਰੂ ਦਾ ਰੂਪ ਕਿਹਾ ਗਿਆ, ਨਾ ਕਿ ਬੈਰਾਗੀ। ਮੁੱਢਲੇ ਇਤਿਹਾਸ ਸਰੋਤ ਜਿਵੇਂ ਅਮਰਨਾਮਾ ਅਤੇ ਮੁਗਲ ਖੁਫੀਆ ਰਿਪੋਰਟਾਂ ਸਾਫ਼ ਤੌਰ ਤੇ ਦੱਸਦੇ ਹਨ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਦਾਸੀ ਅਤੇ ਸਾਧ ਮਤ ਨੂੰ ਤਿਆਗ ਕੇ ਖਾਲਸਾ ਪੰਥ ਵਿੱਚ ਸ਼ਮੂਲੀਅਤ ਕੀਤੀ। ਗੁਰੂ ਦੀ ਪਹੁਲ ਛਕਣ ਤੋਂ ਬਾਅਦ ਬਾਬਾ ਜੀ ਨੇ ਸਿੱਖੀ ਦੇ ਸਾਰੇ ਅਸੂਲ ਅਪਣਾਏ। ਗੁਰੂ ਦੇ ਅਸੂਲ ਤੇ ਚਲਦਿਆਂ ਉਹਨਾਂ ਨੇ ਬ੍ਰਹਮਚਾਰੀ ਸਾਧਵਾਦ ਨੂੰ ਤਿਆਗ ਕੇ ਗ੍ਰਸਥ ਜੀਵਨ ਅਪਣਾਇਆ, ਵਿਆਹ ਕੀਤਾ ਅਤੇ ਪੁੱਤਰ ਅਜੈ ਸਿੰਘ ਨੂੰ ਜਨਮ ਦਿੱਤਾ। ਇਹ ਸਭ ਸਿੱਖੀ ਦੀ ਸੱਚਾਈ ਦੀ ਗਵਾਹੀ ਦਿੰਦਾ ਹੈ। ਉਹ ਪੰਜ ਸਿੰਘਾਂ ਨਾਲ ਨਾਂਦੇੜ ਤੋਂ ਚੱਲੇ ਅਤੇ ਥੋੜ੍ਹੇ ਸਮੇਂ ਵਿੱਚ ਉਹਨਾਂ ਦੀ ਫੌਜ ਵਿੱਚ ਹਜ਼ਾਰਾਂ ਸਿੰਘ ਸ਼ਾਮਿਲ ਹੋ ਗਏ, ਪਰ ਇਹਨਾਂ ਵਿੱਚ ਇੱਕ ਵੀ ਬੈਰਾਗੀ ਨਹੀਂ ਸੀ। ਗੁਰੂ ਦੇ ਸ਼ਰਧਾਲੂ ਸ਼ਹੀਦ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦੇ 5000 ਮੁਸਲਮਾਨ ਇਸ ਵਿੱਚ ਸ਼ਾਮਿਲ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿਰਫ ਜ਼ਾਲਮਾਨਾ ਮੁਗਲ ਰਾਜ ਪ੍ਰਬੰਧ ਵਿਰੁੱਧ ਜੰਗ ਨਹੀਂ ਕੀਤੀ, ਉਹਨਾਂ ਨੇ ਸਰਬ ਸਾਂਝੇ ਰਾਜ ਖਾਲਸਾ ਰਾਜ ਦੀ ਨੀਂਹ ਰੱਖੀ। ਉਹਨਾਂ ਦਾ ਸਿੱਕਾ, ਜਿਸ ਤੇ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੀ, ਸਿੱਖੀ ਦੀ ਸੁਤੰਤਰਤਾ ਅਤੇ ਸਮਾਜਿਕ ਨਿਆਂ ਦੀ ਗਵਾਹੀ ਹੈ। ਉਹਨਾਂ ਨੇ ਮੁਗਲ ਅਖਬਾਰ ਨਵੀਸਾਂ ਨੂੰ ਦੱਸਿਆ ਕਿ ਹਰ ਆਉਣ ਵਾਲੇ ਨੂੰ ਅੰਮ੍ਰਿਤ ਛਕਣ ਦੀ ਤਾਕੀਦ ਕਰਦੇ ਹਨ। ਦੀਨਦਾਰ ਖਾਨ ਨੂੰ ਦੀਨਦਾਰ ਸਿੰਘ ਬਣਾਇਆ, ਨਾ ਕਿ ਵੈਰਾਗੀ। ਇਸ ਦੀਆਂ ਗਵਾਹੀਆਂ ਮੁਗਲ ਸਰੋਤਾਂ ਵਿੱਚ ਮਿਲਦੀਆਂ ਹਨ। ਸਰਹੰਦ ਦੀ ਜਿੱਤ ਤੋਂ ਬਾਅਦ ਜਦੋਂ ਸਿੰਘ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀਆਂ ਥਾਵਾਂ ਤੇ ਨਿਸ਼ਾਨ ਗੱਡ ਰਹੇ ਸਨ, ਤਾਂ ਕੀ ਕਿਸੇ ਵੈਰਾਗੀ ਮਠ ਦੀ ਸਥਾਪਨਾ ਕੀਤੀ ਸੀ? ਫਿਰ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੈਰਾਗੀ ਕਿਹਾ ਜਾ ਰਿਹਾ ਹੈ? ਜਦੋਂ ਉਹ ਸ਼ਹੀਦ ਹੋਏ ਤਾਂ 700 ਸਿੰਘ ਉਹਨਾਂ ਨਾਲ ਸ਼ਹਾਦਤ ਦੇ ਰਾਹ ਤੇ ਚੱਲੇ, ਪਰ ਕੋਈ ਵੈਰਾਗੀ ਨਹੀਂ ਬੌੜਿਆ। ਸਿੱਖੀ ਦੇ ਸਫ਼ਰ ਉੱਪਰ ਚੱਲਣ ਲੱਗਿਆ ਨਾ ਬਾਬਾ ਬੰਦਾ ਸਿੰਘ ਵੈਰਾਗੀ ਸਨ, ਨਾ ਸ਼ਹਾਦਤ ਦੌਰਾਨ। ਉਹ ਗੁਰੂ ਦੀਖਿਆ ਪ੍ਰਾਪਤ ਗ੍ਰਸਤੀ ਸੰਤ ਸਿਪਾਹੀ ਸਨ। ਇਹ ਕੰਡਿਆਂ ਵਾਲੇ ਰਾਹਾਂ ਦਾ ਸਫ਼ਰ ਸੀ ਜੋ ਗੁਰੂ ਦੇ ਦੁਲਾਰੇ ਹੀ ਨਿਭਾ ਸਕਦੇ ਸਨ। ਸੰਸਾਰ ਨੂੰ ਤਿਆਗਣ ਵਾਲੇ ਬੈਰਾਗੀ ਨਹੀਂ। ਉਹਨਾਂ ਦੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਦੇ ਮਾਰਗ ਉੱਪਰ ਚੱਲ ਕੇ ਸਰਬੰਸ ਵਾਰ ਕੇ ਸਿੱਖੀ ਸਿਦਕ ਨਿਭਾ ਕੇ ਇਤਿਹਾਸ ਸਿਰਜਿਆ। ਵੈਰਾਗੀ ਮਤ, ਜੋ ਸੰਨਿਆਸ ਅਤੇ ਬ੍ਰਹਮਚਾਰੀ ਜੀਵਨ ਤੇ ਜ਼ੋਰ ਦਿੰਦਾ ਹੈ, ਨੂੰ ਬਾਬਾ ਜੀ ਨਾਲ ਜੋੜਨਾ ਸਿਰਫ ਇਤਿਹਾਸਕ ਸੱਚਾਈ ਦਾ ਅਪਮਾਨ ਹੈ। ਵੈਰਾਗੀਆਂ ਦੇ ਇਤਿਹਾਸ ਵਿੱਚ ਕੋਈ ਅਜਿਹਾ ਜੁਝਾਰੂ ਰਿਕਾਰਡ ਨਹੀਂ ਜਿਸ ਨੇ ਮੁਗਲ ਸਾਮਰਾਜ ਨਾਲ ਟਾਕਰਾ ਕੀਤਾ ਹੋਵੇ। ਫਿਰ ਬਾਬਾ ਜੀ ਨੂੰ ਵੈਰਾਗੀ ਕਿਉਂ ਕਿਹਾ ਜਾ ਰਿਹਾ ਹੈ? ਇਹ ਸੋਚਣ ਵਾਲੀ ਗੱਲ ਹੈ।
ਬਾਬਾ ਬੰਦਾ ਸਿੰਘ ਬਹਾਦਰ ਨੇ ਸਿਰਫ ਜ਼ਾਲਮ ਮੁਗਲ ਰਾਜ ਪ੍ਰਬੰਧ ਵਿਰੁੱਧ ਜੰਗ ਨਹੀਂ ਕੀਤੀ, ਉਹਨਾਂ ਨੇ ਸਰਬ ਸਾਂਝੇ ਰਾਜ ਖਾਲਸਾ ਰਾਜ ਦੀ ਨੀਂਹ ਰੱਖੀ। ਉਹਨਾਂ ਦਾ ਸਿੱਕਾ, ਜਿਸ ਤੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੀ, ਸਿੱਖੀ ਦੀ ਸੁਤੰਤਰਤਾ ਅਤੇ ਸਮਾਜਿਕ ਨੀਹਾਂ ਦੀ ਗਵਾਹੀ ਸੀ। ਉਹਨਾਂ ਨੇ ਮੁਗਲ ਅਖਬਾਰ ਨਵੀਸਾਂ ਨੂੰ ਦੱਸਿਆ ਕਿ ਹਰ ਆਉਣ ਵਾਲੇ ਨੂੰ ਅੰਮ੍ਰਿਤ ਛਕਣ ਦੀ ਤਾਕੀਦ ਕਰਦੇ ਸਨ। ਦੀਨਦਾਰ ਖਾਨ ਨੂੰ ਦੀਨਦਾਰ ਸਿੰਘ ਬਣਾਇਆ, ਨਾ ਕਿ ਵੈਰਾਗੀ। ਇਸ ਦੀਆਂ ਗਵਾਹੀਆਂ ਮੁਗਲ ਸਰੋਤਾਂ ਵਿੱਚ ਮਿਲਦੀਆਂ ਹਨ। ਸਰਹੰਦ ਦੀ ਜਿੱਤ ਤੋਂ ਬਾਅਦ ਜਦੋਂ ਸਿੰਘ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀਆਂ ਥਾਵਾਂ ਤੇ ਨਿਸ਼ਾਨ ਗੱਡ ਰਹੇ ਸਨ, ਤਾਂ ਕੀ ਕਿਸੇ ਵੈਰਾਗੀ ਮਠ ਦੀ ਸਥਾਪਨਾ ਕੀਤੀ ਸੀ? ਫਿਰ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੈਰਾਗੀ ਕਿਹਾ ਜਾ ਰਿਹਾ ਹੈ?
ਅੱਗੇ ਵਧਦੇ ਹਾਂ। ਸਿੱਖ ਵਿੱਦਿਅਕ ਵਿਕਾਸ ਲਈ ਸਿੱਖ ਚੇਤਨ ਨੂੰ ਯਤਨਸ਼ੀਲ ਹੋਣ ਦੀ ਜ਼ਰੂਰਤ, ਆਪਣੇ ਇਤਿਹਾਸ ਅਤੇ ਗੁਰ ਉਪਦੇਸ਼ ਦੇ ਚੱਲਣ ਦੀ ਜ਼ਰੂਰਤ ਹੈ। ਆਓ ਜਾਣਦੇ ਹਾਂ ਇਸ ਦੇ ਬਾਰੇ ਸਰਦਾਰ ਹਰਪ੍ਰੀਤ ਸਿੰਘ ਜੀ ਪਾਸੋਂ।
ਸਿੱਖ ਵਿੱਦਿਅਕ ਵਿਕਾਸ ਲਈ ਸਿੱਖ ਵਿੱਦਿਆ ਦੀ ਅਹਿਮੀਅਤ। ਸਿੱਖ ਧਰਮ ਸਦਾ ਤੋਂ ਗਿਆਨ, ਅਧਿਆਤਮ ਅਤੇ ਵਿੱਦਿਆ ਨੂੰ ਮਹੱਤਵ ਦਿੰਦਾ ਆਇਆ ਹੈ। ਸਿੱਖ ਗੁਰੂਆਂ ਨੇ ਮਨੁੱਖੀ ਜੀਵਨ ਦੇ ਆਧਾਰ ਵਜੋਂ ਵਿੱਦਿਆ ਨੂੰ ਮੰਨਿਆ ਹੈ, ਜੋ ਸਿਰਫ ਪਾਠਸ਼ਾਲਾ ਦੀ ਪੜ੍ਹਾਈ ਨਹੀਂ, ਸਗੋਂ ਚਰਿੱਤਰ ਨਿਰਮਾਣ, ਆਤਮ ਗਿਆਨ ਅਤੇ ਸਮਾਜਿਕ ਜ਼ਿੰਮੇਵਾਰੀ ਦੀ ਵੀ ਸ਼ਕਤੀ ਹੈ। ਅੱਜ ਜਦ ਸਿੱਖ ਕੌਮ ਨੌਜਵਾਨੀ ਦੇ ਰੂਪ ਵਿੱਚ ਇੱਕ ਵੱਡੀ ਸੰਖਿਆ ਵਿੱਚ ਮੌਜੂਦ ਹੈ, ਤਾਂ ਲੋੜ ਹੈ ਕਿ ਉਹ ਸਿੱਖ ਵਿੱਦਿਆ ਅਤੇ ਆਪਣੇ ਧਾਰਮਿਕ ਸਿਧਾਂਤਾਂ 'ਤੇ ਆਧਾਰਿਤ ਵਿੱਦਿਅਕ ਵਿਕਾਸ ਵੱਲ ਧਿਆਨ ਦੇਣ। ਅਸੀਂ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸੋਸ਼ਲ ਮੀਡੀਆ ਟ੍ਰੈਂਡਸ ਅਤੇ ਪੱਛਮੀ ਕਲਚਰ ਵਿੱਚ ਗੁਆਚੇ ਜਾ ਰਹੇ ਹਾਂ, ਸਿੱਖ ਵਿੱਦਿਆ ਸਾਨੂੰ ਸਾਡੀ ਜੜ੍ਹਾਂ ਨਾਲ ਜੋੜਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਕੌਣ ਹਾਂ, ਸਾਡੀ ਪਛਾਣ ਕੀ ਹੈ ਅਤੇ ਸਾਡੇ ਗੁਰੂਆਂ ਨੇ ਸਾਨੂੰ ਕਿਹੜੇ ਮੁੱਲ ਦਿੱਤੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿਧਾਂਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਅੱਜ ਵੀ ਓਨਾ ਹੀ ਰੈਲੇਵੈਂਟ ਹੈ ਜਿੰਨਾ ਸੈਂਕੜੇ ਸਾਲ ਪਹਿਲਾਂ ਸੀ। ਸਿੱਖ ਵਿੱਦਿਆ ਸਾਨੂੰ ਦੱਸਦੀ ਹੈ ਕਿ ਸਖਤ ਮਿਹਨਤ ਕਰੋ, ਸੱਚ ਨਾਲ ਜੁੜੇ ਰਹੋ ਅਤੇ ਜੋ ਕੁਝ ਤੁਹਾਡੇ ਕੋਲ ਹੈ ਉਸ ਨੂੰ ਦੂਜਿਆਂ ਨਾਲ ਵੰਡੋ। ਇਹ ਸਿਰਫ ਗੱਲਾਂ ਨਹੀਂ, ਸਗੋਂ ਜੀਵਨ ਦਾ ਫਲਸਫਾ ਹੈ। ਅੱਜ ਦੇ ਨੌਜਵਾਨਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਸਿੱਖੀ ਸਿਰਫ ਪੰਜ ਕਕਾਰ ਜਾਂ ਗੁਰਦੁਆਰੇ ਜਾਣ ਤੱਕ ਸੀਮਿਤ ਨਹੀਂ। ਇਹ ਸਾਨੂੰ ਹਰ ਰੋਜ਼ ਦੀਆਂ ਚੁਣੌਤੀਆਂ, ਚਾਹੇ ਉਹ ਐਗਜ਼ਾਮ ਦਾ ਸਟ੍ਰੈਸ ਹੋਵੇ, ਕੈਰੀਅਰ ਦੀ ਟੈਨਸ਼ਨ ਹੋਵੇ ਜਾਂ ਸਮਾਜ ਵਿੱਚ ਡਿਸਕ੍ਰਿਮੀਨੇਸ਼ਨ ਨੂੰ ਸਾਹਮਣੇ ਕਰਨ ਦੀ ਤਾਕਤ ਦਿੰਦੀ ਹੈ। ਸਿੱਖ ਵਿੱਦਿਆ ਸਾਨੂੰ ਸਾਡੇ ਇਤਿਹਾਸ ਦੀਆਂ ਉਹ ਕਹਾਣੀਆਂ ਸੁਣਾਉਂਦੀ ਹੈ ਜੋ ਸਾਡੇ ਅੰਦਰ ਜੋਸ਼ ਭਰ ਦਿੰਦੀਆਂ ਹਨ। ਸੋਚੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਸਿੰਘ, ਜਿਨ੍ਹਾਂ ਨੇ ਹਰ ਮੁਸ਼ਕਿਲ ਹਾਲਾਤ ਵਿੱਚ ਵੀ ਹਾਰ ਨਹੀਂ ਮੰਨੀ। ਉਹ ਤਾਕਤ, ਉਹ ਹਿੰਮਤ ਅਸੀਂ ਅੱਜ ਵੀ ਸਿੱਖ ਵਿੱਦਿਆ ਰਾਹੀਂ ਹਾਸਲ ਕਰ ਸਕਦੇ ਹਾਂ। ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਨਾ ਸਿਰਫ ਆਪਣੇ ਲਈ, ਸਗੋਂ ਪੂਰੇ ਸਮਾਜ ਲਈ ਲੜ ਸਕਦੇ ਹਾਂ। ਅੱਜ ਦੇ ਸਮੇਂ ਵਿੱਚ ਜਦੋਂ mental health issues, peer pressure ਅਤੇ ਆਈਡੈਂਟੀਟੀ ਕ੍ਰਾਈਸਿਸ ਨੌਜਵਾਨਾਂ ਨੂੰ ਘੇਰ ਰਹੇ ਹਨ, ਸਿੱਖ ਵਿੱਦਿਆ ਸਾਨੂੰ ਇੱਕ ਮਜ਼ਬੂਤ ਫਾਊਂਡੇਸ਼ਨ ਦਿੰਦੀ ਹੈ, ਜੋ ਸਾਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਅਸੀਂ ਅਕਾਲ ਪੁਰਖ ਦੀ ਸੰਤਾਨ ਹਾਂ ਅਤੇ ਸਾਡੇ ਅੰਦਰ ਅਸੀਮ ਤਾਕਤ ਹੈ। ਜਵਾਨੋ, ਸਿੱਖ ਵਿੱਦਿਆ ਸਿਰਫ ਪੁਸਤਕ ਤੱਕ ਸੀਮਿਤ ਨਹੀਂ, ਇਹ ਸਾਨੂੰ ਪ੍ਰੈਕਟੀਕਲ ਜੀਵਨ ਵਿੱਚ ਵੀ ਗਾਈਡ ਕਰਦੀ ਹੈ। ਜਦੋਂ ਅਸੀਂ ਸੇਵਾ ਕਰਦੇ ਹਾਂ, ਜਦੋਂ ਅਸੀਂ ਲੰਗਰ ਵੰਡਦੇ ਹਾਂ, ਜਦੋਂ ਅਸੀਂ ਸੱਚ ਲਈ ਖੜ੍ਹਦੇ ਹਾਂ, ਤਾਂ ਅਸੀਂ ਸਿੱਖੀ ਦੇ ਸਿਧਾਂਤਾਂ ਨੂੰ ਜੀ ਰਹੇ ਹੁੰਦੇ ਹਾਂ। ਅੱਜ ਦੇ ਡਿਜੀਟਲ ਜ਼ਮਾਨੇ ਵਿੱਚ ਜਿੱਥੇ ਟਿਕਟੋਕ ਅਤੇ ਇੰਸਟਾਗ੍ਰਾਮ ਸਾਡੇ ਸਮਾਂ ਖਾ ਰਿਹਾ ਹੈ, ਸਿੱਖ ਵਿੱਦਿਆ ਸਾਨੂੰ ਯਾਦ ਕਰਵਾਉਂਦੀ ਹੈ ਕਿ ਸਾਡੇ ਕੋਲ ਇੱਕ ਪਰਪਸ ਹੈ। ਇਹ ਸਾਨੂੰ ਇੰਸਪਾਇਰ ਕਰਦੀ ਹੈ ਕਿ ਅਸੀਂ ਆਪਣੀ ਐਨਰਜੀ ਨੂੰ ਸਹੀ ਦਿਸ਼ਾ ਵਿੱਚ ਲਗਾਈਏ, ਚਾਹੇ ਐਜੂਕੇਸ਼ਨ ਵਿੱਚ ਐਕਸਲੈਂਸ ਹਾਸਿਲ ਕਰਨਾ ਹੋਵੇ, ਕਮਿਊਨਿਟੀ ਸਰਵਿਸ ਕਰਨੀ ਹੋਵੇ।
ਸਿੱਖ ਵਿੱਦਿਆ ਸਾਨੂੰ ਉਹ ਲੈਂਸ ਦਿੰਦੀ ਹੈ ਜਿਸ ਨਾਲ ਅਸੀਂ ਦੁਨੀਆ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਦੇਖ ਸਕਦੇ ਹਾਂ।
ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਸਿਰਫ ਆਪਣੇ ਲਈ ਹੀ ਨਹੀਂ, ਸਗੋਂ ਸਾਰੇ ਸਾਰੇ ਸਮਾਜ ਲਈ ਜਿਉਣਾ ਹੈ। ਇਹ ਸਿੱਖ ਵਿੱਦਿਆ ਹੀ ਸਾਨੂੰ ਸੱਚ ਦੇ ਰਾਹ ਤੇ ਲੈ ਜਾਵੇਗੀ, ਸਾਨੂੰ ਹਰ ਮੁਸ਼ਕਿਲ ਵਿੱਚ ਜਿੱਤਣ ਦੀ ਤਾਕਤ ਦੇਵੇਗੀ ਅਤੇ ਸਾਡੇ ਅੰਦਰ ਇੱਕ ਇਹੋ ਜਿਹੀ ਅੱਗ ਜਗਾਏਗੀ ਜੋ ਸਮਾਜ ਵਿੱਚ ਬਦਲਾਅ ਦੀ ਲਹਿਰ ਲਿਆਵੇਗੀ। ਸਿੱਖ ਵਿੱਦਿਆ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ ਅਤੇ ਆਪਣੀ ਪਛਾਣ ਨੂੰ ਹਰ ਪਾਸਿਓਂ ਚਮਕਾਈਏ। ਅੰਤ ਦੇ ਵਿੱਚ ਜਾਣਦੇ ਹਾਂ ਪੰਥਕ ਸਰਗਰਮੀਆਂ ਬੀਬੀ ਇਸ਼ਮੀਤ ਕੌਰ ਜੀ ਪਾਸੋਂ।
2 ਜੁਲਾਈ ਨੂੰ ਸਿੱਖ ਸਿੱਖਿਆ ਗੁਰਮਤਿ ਵਿਚਾਰ ਕੈਂਪ ਵਿੱਚ ਚਿੰਤਨਜੀਤ ਕੌਰ ਨੇ ਵਿਦਿਆਰਥੀਆਂ ਨੂੰ ਮਾਨਸਿਕ ਸਿਹਤ ਬਾਰੇ ਜਾਗਰੂਕ ਕੀਤਾ। ਉਹਨਾਂ ਨੇ ਮਾਨਸਿਕ ਤਣਾਅ, ਦਬਾਅ ਅਤੇ ਸਿਹਤਮੰਦ ਜੀਵਨ ਸ਼ੈਲੀ ਸੰਬੰਧੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਵਿਦਿਆਰਥੀਆਂ ਨੇ ਵੀ ਬੜੀ ਰੁਚੀ ਨਾਲ ਪ੍ਰਸ਼ਨ ਪੁੱਛ ਕੇ ਆਪਣੀਆਂ ਜਗਿਆਸਾਵਾਂ ਦੂਰ ਕੀਤੀਆਂ ਤੇ ਚਰਚਾ ਵਿੱਚ ਭਾਗ ਲਿਆ। ਨਾਲ ਹੀ ਵਿਦਿਆਰਥੀਆਂ ਵੱਲੋਂ ਵੱਖ-ਵੱਖ ਰਚਨਾਤਮਕ ਅਤੇ ਸਿੱਖਿਆਤਮਕ ਗਤੀਵਿਧੀਆਂ ਵੀ ਕੀਤੀਆਂ ਗਈਆਂ, ਜੋ ਉਹਨਾਂ ਦੇ ਮਨੋਬਲ ਅਤੇ ਖੁਦ ਵਿਸ਼ਵਾਸ ਵਧਾਉਣ ਲਈ ਉਤਸ਼ਾਹਵਰਧਕ ਸਾਬਤ ਹੋਈਆਂ। ਸਿੱਖ ਮਿਸ਼ਨਰੀ ਕਾਲਜ ਸਰਕਲ ਸ੍ਰੀਨਗਰ ਵੱਲੋਂ 29 ਜੂਨ ਨੂੰ ਗੁਰਦੁਆਰਾ ਅਲੂਚਾ ਬਾਗ ਸ੍ਰੀਨਗਰ ਵਿਖੇ ਇੱਕ ਮੁਕਾਬਲਾ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਗੁਰਮਤਿ ਵਿਦਿਆਲਿਆਂ ਦੇ ਵਿਦਿਆਰਥੀਆਂ ਨੇ ਭਰਪੂਰ ਉਤਸ਼ਾਹ ਨਾਲ ਹਿੱਸਾ ਲਿਆ। ਵਿਦਿਆਰਥੀਆਂ ਵੱਲੋਂ ਕਵਿਤਾ, ਕੀਰਤਨ, ਲੈਕਚਰ, ਸ਼ਬਦ ਵਿਚਾਰ ਅਤੇ ਵਾਰਤਾਲਾਪ ਦੀਆਂ ਪ੍ਰਸਤੁਤੀਆਂ ਕੀਤੀਆਂ ਗਈਆਂ। ਇਹ ਮੁਕਾਬਲਾ ਸਿੱਖ ਧਰਮ ਦੇ ਗਿਆਨ ਅਤੇ ਕਲਾ ਨਾਲ ਜੋੜਨ ਵਾਲਾ ਮਹੱਤਵਪੂਰਨ ਉਪਰਾਲਾ ਰਿਹਾ। ਸਿੱਖ ਲੜਕੇ ਤੇਗਬੀਰ ਸਿੰਘ ਨੇ ਕੇਵਲ 6 ਸਾਲ ਤੇ 9 ਮਹੀਨੇ ਦੀ ਨਿੱਕੀ ਉਮਰ ਵਿੱਚ ਰੂਸ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਲਬਰਸ ਨੂੰ ਸਫਲਤਾ ਨਾਲ ਫਤਿਹ ਕਰਕੇ ਇਤਿਹਾਸ ਰਚ ਦਿੱਤਾ ਹੈ। ਇਸ ਉਪਲਬਧੀ ਨਾਲ ਉਸਨੇ ਵਿਸ਼ਵ ਰਿਕਾਰਡ ਕਾਇਮ ਕੀਤਾ ਹੈ। ਇਹ ਸਿਰਫ ਉਸਦੀ ਹਿੰਮਤ ਅਤੇ ਜਜ਼ਬੇ ਦੀ ਨਹੀਂ, ਸਗੋਂ ਪੂਰੀ ਸਿੱਖ ਕੌਮ ਦੀ ਪ੍ਰੇਰਨਾ ਦੀ ਨਿਸ਼ਾਨੀ ਹੈ। ਪੂਰੇ ਸਿੱਖ ਸਮਾਜ ਨੂੰ ਇਸ ਮਾਣਯੋਗ ਕਿਰਤੀ ਲਈ ਦਿਲੋਂ ਮੁਬਾਰਕਾਂ। 4 ਜੁਲਾਈ 2025 ਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਰੈਣਾਵਾੜੀ ਤੋਂ ਹਰੀ ਪਰਬਤ ਕਿਲ੍ਹੇ ਤੱਕ ਟਰੈਕ, ਵੱਖ-ਵੱਖ ਵਿਦਿਆਲਿਆਂ ਦੇ ਵਿਦਿਆਰਥੀਆਂ, ਅਧਿਆਪਕਾਂ ਤੇ ਸੰਗਤ ਨੇ ਲਿਆ ਹਿੱਸਾ। ਸ੍ਰੀਨਗਰ ਟੈਗੋਰ ਹਾਲ ਦੇ ਕਾਨਫਰੰਸ ਰੂਮ ਵਿੱਚ 4 ਜੁਲਾਈ 2025 ਨੂੰ ਪੰਜਾਬੀ ਕਵਿਤਾ ਦਰਬਾਰ ਦਾ ਆਯੋਜਨ, ਮੁੱਖ ਮਹਿਮਾਨ ਸਰਦਾਰ ਉਪਿੰਦਰ ਸਿੰਘ JKAS, Sardar Ajit Singh Mastana ਵੱਲੋਂ ਵਿਵਿਧ ਵਿਦਿਆਲਿਆਂ ਦੇ ਵਿਦਿਆਰਥੀਆਂ ਵੱਲੋਂ ਗੁਰੂ ਹਰਗੋਬਿੰਦ ਜੀ ਦੇ 430ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਵਿਤਾਵਾਂ ਪੜ੍ਹੀਆਂ ਗਈਆਂ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।